ਇਹ ਕਥਨ ਕੀਤੇ ਹਨ ਸਾਧ ਸੰਗਤ। ਜੇ ਕੋਈ ਚਾਹੁੰਦਾ ਹੈ ਮੈਨੂੰ ਆਹ ਵਸਤੂਆਂ ਮਿਲ ਜਾਣ, ਗੁਰੂ
ਜਿਤ ਚਾਰ ਪਦਾਰਥ ਹਾਂ ਲੈਣੇ, ਸੇਵਾ ਕਰਨੇ ਸਾਧੂਆਂ। ਜੇ ਤੈਂ ਚਾਰ ਪਦਾਰਥ ਲੈਣੇ, ਸੇਵਾ ਕਰਨੇ ਸਾਧੂਆਂ ਦੀ।
ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋਈ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋਈ ਆਪਣੀ ਸੋਭਾ ਲੋਰੈ, ਸਾਧ ਸੰਗੇ ਹਉਮੈ ਛੋਰੈ। ਜੇ ਕੋਈ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ।
ਸੋ ਆਓ ਇਉਂ ਗੁਰੂ ਪੰਚਮ ਪਾਤਸ਼ਾਹ ਨੇ ਬੜਾ ਖੋਲ ਖੋਲ ਕੇ ਦੱਸਿਆ, ਸਾਧ ਸੰਗ ਚਾਰ ਪਦਾਰਥ ਜੇ ਕੋ ਮੰਗੈ, ਸਾਧ ਜਨਾਂ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੈ, ਹਰ ਹਰ ਨਾਮ ਹਿਰਦੈ ਸਦ ਗਾਵੈ। ਜੇ ਕੋ ਆਪਣੀ ਸੋਭਾ ਲੋਰੈ, ਸਾਧ ਸੰਗ ਹਉਮੈ ਛੋਰੈ। ਜੇ ਕੋ ਜਨਮ ਮਰਨ ਤੇ ਡਰੈ, ਸਾਧ ਜਨਾਂ ਕੀ ਸਰਨੀ ਪਰੈ। ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾ ਕੈ ਬਲ ਬਲ ਜਾਸਾ। ਧਰਮ ਅਰਥ ਕਾਮ, ਇਹ ਤਿੰਨ ਵਸਤੂਆਂ ਤਾਂ ਸੰਸਾਰ ਦਾ ਹਰ ਇੱਕ ਪ੍ਰਾਣੀ ਮਾਤਰ ਹੀ ਚਾਹੁੰਦਾ ਹੈ।
ਆਖਰੀ ਹੈ ਮੋਕਸ਼। ਮੋਕਸ਼ ਦਾ ਅਧਿਕਾਰੀ ਕੋਈ ਕੋਈ ਹੈ। ਮੋਕਸ਼ ਪਦ ਨੂੰ ਕੋਈ ਕੋਈ ਚਾਹੁੰਦਾ ਹੈ ਮੈਨੂੰ ਮੋਕਸ਼ ਪਦ ਮਿਲ ਜਾਏ। ਸੋ ਖੈਰ ਹੁਣ ਸੰਤਾਂ ਦਾ ਤਾਂ ਕੰਮ ਇਹੀ ਹੈ ਸਾਧ ਸੰਗਤ, ਉਹਨਾਂ ਦੀ ਤਾਂ ਡਿਊਟੀ ਹੀ waheguru ਨੇ ਇਹ ਲਾਈ ਹੈ, ਜਨਮ ਜਨਮ ਕਾ ਵਿਛੜਿਆ ਹੋਵੇ ਤਿਨ ਹਰ ਸਿੰਘ ਆਣ ਮਿਲਾਵੈ, ਉਹਨੂੰ ਹਰੀ ਨਾਲ ਮਿਲਾਉਣਾ। ਆਪ ਨਾਮ ਜਪਦੇ ਹਨ, ਦੂਜਿਆਂ ਨੂੰ ਨਾਮ ਦਾ ਉਪਦੇਸ਼ ਕਰਦੇ ਹਨ। ਪਰ ਜੇ ਕੋਈ ਅਧਿਕਾਰੀ ਬਣ ਕੇ ਆਏ ਸੰਤ, ਉਹਨੂੰ ਇਹ ਉਪਦੇਸ਼ ਕਰਦੇ ਨੇ, ਐਸੇ ਵੈਸੇ ਪੁਰਸ਼ ਕੋ ਦੇਣਾ ਸੰਤ ਉਪਦੇਸ਼। ਸੰਤ ਹਰ ਇੱਕ ਨੂੰ ਨਹੀਂ ਉਪਦੇਸ਼ ਕਰਿਆ ਕਰਦੇ, ਅਧਿਕਾਰੀ ਦੇਖ ਕੇ ਉਪਦੇਸ਼ ਹੋਇਆ ਕਰਦਾ ਹੈ। ਹੁਣ ਕਿਸੇ ਪਾਸ ਲਾਲ ਹੋਣ, ਲਾਲਾਂ ਦੀ ਗੱਠੜੀ ਹੋਵੇ, ਉਹ ਜਾ ਕੇ ਹੋਕਾ ਦੇਣ ਲੱਗ ਜੇ, ਜਿਹੜੇ ਦਸ ਦਸ ਦੀਆਂ ਸੇਲਾਂ ਵਿੱਚ ਜਾਣ ਵਾਲੇ ਨੇ, ਜਿਹੜੇ ਕੌਡੀਆਂ ਦੇ ਖਰੀਦਦਾਰ ਹਨ, ਉਹਨਾਂ ਪਾਸ ਜਾ ਕੇ ਲਾਲਾਂ ਦਾ ਹੋਕਾ ਦੇਣ ਲੱਗ ਜਾਏ, ਉਹ ਕਦਰ ਥੋੜ੍ਹੀ ਹੈ, ਨਾ ਕੋਈ ਖਰੀਦ ਸਕਦਾ, ਨਾ ਉਹ ਅਧਿਕਾਰੀ ਹਨ। ਇਸ ਕਰਕੇ ਅਧਿਕਾਰੀ ਦੇਖ ਕੇ ਹੀ ਅਧਿਕਾਰ ਦੇ ਅਨੁਸਾਰ ਉਪਦੇਸ਼ ਕੀਤਾ ਜਾਂਦਾ ਹੈ। ਹਾਂ, ਆਏ ਆਪਾਂ ਭਾਵੇਂ ਸਾਰੀ ਇਹ ਅਧਿਕਾਰੀ ਬਣ ਕੇ, ਅਧਿਕਾਰ ਸਾਡੇ ਪਾਸ ਹੈ, ਮਨੁੱਖਤਾ ਦੇ ਪਾਸੇ ਰਾਈਟ ਹੈ, ਅਧਿਕਾਰ ਹੈ waheguru ਪਰਮੇਸ਼ਰ ਦੇ ਮਿਲਾਪ ਦਾ। ਪਰ ਸਵਾਲ ਇਹ ਹੈ, ਅਸੀਂ ਇਸ ਪਾਸੇ ਤੁਰੇ ਹੀ ਨਹੀਂ ਸਾਧ ਸੰਗਤ, ਤੁਰੇ ਹੋਰ ਪਾਸੇ ਪਿਆ ਸੰਸਾਰ। ਮਾਇਆ ਦੇ ਪਿੱਛੇ ਭੱਜ ਲਏ, ਜ਼ਮੀਨਾਂ ਦੇ ਪਿੱਛੇ ਭੱਜ ਲਏ, ਫੋਕੀ ਚੌਧਰ ਦੇ ਪਿੱਛੇ ਭੱਜ ਲਏ, ਦੁਨੀਆ ਵਿੱਚ ਮੇਰਾ ਨਾਂ ਹੋ ਜੇ, ਮੇਰੀ ਵਡਿਆਈ ਹੋ ਜੇ, ਮੇਰੀ ਇੱਜ਼ਤ ਹੋ ਜਾਏ, ਪੈਸਾ ਹੋਏ ਵੱਧ ਤੋਂ ਵੱਧ ਮੇਰੇ ਪਾਸ, ਦੁਨੀਆ ਦੇ ਪਦਾਰਥ ਮੇਰੇ ਪਾਸ ਹੋਣ। ਇਹ ਗੱਲਾਂ ਪਿੱਛੇ ਦੌੜ ਲਏ, ਪਰ waheguru ਦੇ ਨਾਮ ਪਿੱਛੇ ਨਹੀਂ ਕੋਈ ਤੁਰਿਆ। ਹੁਣ ਜੇ ਨਾਮ ਪਿੱਛੇ ਤੁਰ ਪਵੇ ਕੋਈ, ਜਿਵੇਂ ਹਾਥੀ ਦੀ ਪੈੜ 'ਚ ਸਾਰੀਆਂ ਪੈੜਾਂ ਆ ਜਾਂਦੀਆਂ ਨੇ, waheguru ਦੇ ਭਜਨ ਵੱਲ ਕੋਈ ਤੁਰੇ ਕੋਈ ਕਮੀ ਨਹੀਂ ਰਹਿੰਦੀ। waheguru ਦੇ simran ਵਿੱਚ ਸਾਰਾ ਕੁਛ ਹੀ ਹੈ। ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਪੜ੍ਹੋ, ਜੇ ਕਿਸੇ ਦੇ ਮਨ ਵਿੱਚ ਹੋਵੇ ਵੀ simran ਤੋਂ ਕੀ ਕੁਛ ਮਿਲਦਾ ਹੈ। ਸੁਖਮਨੀ ਸਾਹਿਬ ਦੀ ਪਹਿਲੀ ਅਸ਼ਟਪਦੀ ਵਿੱਚ simran ਦੇ ਲਾਭ, simran ਦੇ ਫਾਇਦੇ ਸਾਰਾ ਕੁਝ ਦੱਸਿਆ, waheguru ਦਾ simran ਕਰਕੇ ਕਿਸ ਅਵਸਥਾ ਤੇ ਪਹੁੰਚਿਆ ਜਾਂਦਾ ਹੈ। ਸੋ ਖੈਰ ਕਰਕੇ ਹੁਣ ਸੰਤਾਂ ਦੀ ਡਿਊਟੀ ਤਾਂ ਭਾਈ ਨਾਮ ਜਪਣਾ ਔਰ ਜਪਾਉਣਾ ਹੀ ਹੈ, ਸਿੱਧੇ ਰਾਸਤੇ ਤੁਰਨਾ, ਦੂਜਿਆਂ ਨੂੰ ਸਿੱਧਾ ਰਾਸਤਾ ਦਿਖਾਉਣਾ, ਇਹ ਡਿਊਟੀ ਹੈ। ਹੁਣ ਸੰਤ ਅਤਰ ਸਿੰਘ ਮਹਾਰਾਜ, ਉਹਨਾਂ ਦੇ ਪਾਸ ਨਾਮ ਦੀ ਗੱਲ ਸੀ। ਰਾਤ ਨੂੰ ਗਿਆਰਾਂ ਵਜੇ ਤੱਕ simran ਕਰਨਾ, ਸਵੇਰੇ ਦੋ ਵਜੇ ਫਿਰ ਸਾਵਧਾਨ ਹੋ ਜਾਣਾ। ਹੁਣ ਸੰਤ ਮਹਾਰਾਜ ਜੀ Rara Sahib ਵਾਲੇ ਕਮਰ ਕਸਾ ਕਰ ਲਿਆ, ਸਾਸ ਬੜੇ ਵਧੀਆ ਰੇਸ਼ਮ ਦੇ ਵਸਤਰ ਪਹਿਨਣ ਵਾਲੇ, ਖੱਦਰ ਦੀ ਕੁੜਤੀ ਪਹਿਨਾ ਦਿੱਤੀ। ਲੈ ਬੱਚਾ ਕਾਕਾ ਸੇਵਾਦਾਰਾਂ ਦਾ ਬਣਾ ਇਹ ਹੈ। ਪੈਰਾਂ ਵਿੱਚ ਧੌੜੀ ਦੀ ਜੁੱਤੀ ਪਹਿਨਾ ਦਿੱਤੀ।
ਕਮਰ ਇੱਕ ਘੜੀ, ਜੀਬੀ ਘੜੀ ਉਹ ਸੰਭਾਲੀ, ਟਾਈਮ ਦੀ ਪਾਬੰਦਗੀ ਦੱਸੀ, ਸਾਰਾ ਕੁਝ ਸਮਝਾਇਆ ਸੇਵਾ ਕਿਵੇਂ ਕਰਨੀ ਹੈ, ਕਿਉਂਕਿ ਪਹਿਲਾਂ ਇਹ ਵਿਚਾਰ ਹੋ ਚੁੱਕੀ ਹੈ। ਆਪਣੀ ਮਤ ਅਨੁਸਾਰ ਸੇਵਾ ਕੀਤੀ ਹੈ, ਕਿਤੇ ਨਹੀਂ ਪਹੁੰਚਦਾ, ਸਗੋਂ ਕੀਤਾ ਕਰਾਇਆ ਵੀ ਵੇਸਟ ਕਰ ਬੈਠਦਾ ਹੈ। ਗੁਰੂ ਦੀ ਮਤ ਅਨੁਸਾਰ ਸੇਵਾ ਕੀਤੀ ਜਾਏ, ਗੁਰੂ ਦੇ ਦੱਸੇ ਹੁਕਮ ਅਨੁਸਾਰ ਸੇਵਾ ਕੀਤੀ ਜਾਏ, ਸਾਧ ਉਹ ਫਲ ਲਿਆਇਆ ਕਰਦੀ ਹੈ। ਗੁਰੂ ਜੋ ਵੀ ਸੇਵਾ ਕਹੇ ਸਿੱਖ ਉਹੀ ਕਰੇ, ਆਪਣੀ ਮਤ ਅਨੁਸਾਰ ਨਾ ਕਰੇ, ਫਿਰ ਨਹੀਂ ਕੋਈ ਲਾਭ ਹੁੰਦਾ। ਇਹ ਜੁਗਤੀਆਂ ਹੁੰਦੀਆਂ ਨੇ ਸੰਤਾਂ ਪਾਸ। ਦਾਸ ਜਦੋਂ ਰਾੜੇ ਸਾਹਿਬ ਮਹਾਂਪੁਰਖਾਂ ਨੇ ਸੇਵਾ ਤੇ ਭੇਜਿਆ, ਸੰਤ ਹਰਨੇਕ ਸਿੰਘ ਮਹਾਰਾਜ ਲੰਗਰਾਂ ਵਾਲੇ ਬੜੀ ਬੰਦਗੀ ਦੇ ਮਾਲਕ ਹਨ, ਸਾਧ ਸੰਗਤ ਉਹਨਾਂ ਨਾਲ ਉੱਥੇ ਮਿਲਾਪ ਹੋਇਆ। ਪੁੱਛਿਆ ਵੀ ਕੀ ਕਰਦੇ ਹੋ? ਦੱਸਿਆ ਮਹਾਰਾਜ ਸੇਵਾ ਕਰਨ ਵਾਸਤੇ ਭੇਜੇ ਮਹਾਂਪੁਰਖਾਂ ਨੇ, ਸੇਵਾ ਕਰ ਰਹੇ ਹਾਂ। ਕੀ ਸੇਵਾ ਕਰਦੇ ਹੋ? ਇਉਂ ਵੀ ਬਰਤਨਾਂ ਦੀ ਸੇਵਾ ਕਰ ਰਹੇ ਹਾਂ। ਤੋ ਉਦੋਂ ਮਹਾਂਪੁਰਸ਼ਾਂ ਨੇ ਜੁਗਤੀ ਦੱਸੀ ਵੀ ਤੁਸੀਂ ਬਾਹਰ ਨਹੀਂ ਸੇਵਾ ਕਰਨੀ। ਬਾਬਾ ਬਘੇਲ ਸਿੰਘ ਹੁੰਦੇ ਸੀ ਲੰਗਰ ਵਿੱਚ, ਬੜੇ ਤੁਸੀਂ ਬੈਠੇ ਹੋ ਸੰਗਤਾਂ ਜਾਣਦੀਆਂ, ਬੜੀ ਕਮਾਈ ਸੀ ਬਾਬਾ ਬਘੇਲ ਸਿੰਘ ਜੀ ਦੀ। ਕਹਿੰਦੇ ਬਘੇਲ ਸਿੰਘ ਨੂੰ ਬੁਲਾ ਕੇ ਲਿਆਓ, ਬੁਲਾ ਲਿਆ। ਦੱਸਿਆ, ਕਹਿਣਗੇ ਵੀ ਇਹ ਬੱਚੇ ਹਨ ਨਾਲ ਭਾਈ ਹਰਵਿੰਦਰ ਸਿੰਘ ਜੀ, ਇਹਨਾਂ ਨੂੰ ਸੇਵਾ ਲਾਉਣੀ ਹੈ ਅੰਦਰ ਲੰਗਰ ਦੇ ਵਿੱਚ। ਔਰ ਉੱਥੇ ਬਚਨ ਕਰੇ ਵੀ ਅੰਦਰ ਤੁਸੀਂ ਇੱਕ ਦੇਗਾ ਮਾਂਜ ਲਿਆ ਵੱਡਾ, ਬਾਹਰ ਸਾਰਾ ਦਿਨ ਭਾਂਡੇ ਮਾਂਜੇਗੇ, ਇੱਕ ਬਰਾਬਰ ਹੋਏਗਾ। ਉਹ ਹੁਣ ਗੱਲ ਤਾਂ ਜੁਗਤੀ ਦੀ ਹੈ, ਢੰਗ ਦੀ ਹੈ, ਤਰੀਕੇ ਦੀ ਹੈ। ਹੁਣ ਜੇ ਆਪਣੀ ਮੱਤ ਅਨੁਸਾਰ ਹੀ ਨਹੀਂ ਨਹੀਂ ਜੇ ਅਸੀਂ ਤਾਂ ਬਾਹਰ ਹੀ ਛੋਟੇ ਛੋਟੇ ਭਾਂਡੇ ਮਾਂਜਣੇ ਨੇ, ਬਣਨਾ ਕੀ ਹੈ, ਮਿਲਣਾ ਕੀ ਹੈ। ਸੋ ਕਿਸੇ ਮਹਾਂਪੁਰਖ ਦੀ ਮੱਤ ਅਨੁਸਾਰ ਕੋਈ ਸੇਵਾ ਕਰੇ, ਉਹਦਾ ਫਲ ਹੋਇਆ ਕਰਦਾ ਹੈ। ਸੋ ਸੰਤ ਮਹਾਰਾਜ ਜੀ ਰਾੜੇ ਸਾਹਿਬ ਵਾਲਿਆਂ ਨੇ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਇਹੀ ਸਿਖਾਇਆ ਵੀ ਸੇਵਾ ਕਰਨੀ ਕਿਵੇਂ ਹੈ, simran ਕਰਨਾ ਕਿਵੇਂ ਹੈ, ਸਾਧਕ ਜਗਿਆਸੂ ਹੋਵੇ ਕਿਵੇਂ ਦਾ ਹੋਵੇ, ਮਨੁੱਖ ਤਨ ਸਫਲਾ ਹੋਣਾ ਤਾਂ ਕਿਵੇਂ ਹੋਣਾ ਹੈ। ਹੁਣ ਗਿਆਰਾਂ ਵਜੇ ਤੱਕ ਤਾਂ ਸੰਤ ਅਤਰ ਸਿੰਘ ਮਹਾਰਾਜ ਸਰੀਰ ਕਰਕੇ ਜਾਗਿਆ ਕਰਦੇ। ਉਹਨਾਂ ਦੇ ਕੁਛ ਆਰਾਮ ਕਰਨ ਤੋਂ ਪਿੱਛੋਂ ਸੰਤ ਮਹਾਰਾਜ ਜੀ ਰਾੜੇ ਸਾਹਿਬ ਵਾਲੇ ਨੇ ਥੋੜਾ ਬਸ ਆਰਾਮ ਬਸ ਹੋਣਾ। ਦੋ ਵਜੇ ਸਾਵਧਾਨ ਹੋਇਆ ਕਰਦੇ ਸੀ। ਦੋ ਵਜੇ ਤੋਂ ਪਹਿਲਾਂ ਸੰਤ ਮਹਾਰਾਜ ਜੀ ਰਾੜੇ ਸਾਹਿਬ ਵਾਲੇ ਨੇ ਉੱਠ ਜਾਣਾ। ਕਿਤਨਾ ਕੁ ਸਮਾਂ ਬਚਿਆ ਪਿੱਛੇ? ਗਿਆਰਾਂ ਤੋਂ ਦੋ ਦੇ ਵਿੱਚ ਦਾ ਸਮਾਂ ਕਿੰਨੇ? ਬਾਰਾਂ, ਇੱਕ, ਦੋ, ਦੋ ਢਾਈ ਘੰਟੇ ਹੋਏ।
ਸਾਧ ਸੰਗਤ ਸੰਤ ਮਹਾਰਾਜ ਫਿਰ ਆਪਣੇ ਬਚਨ ਕਿ ਜਦੋਂ ਭਾਈ ਮੈਂ ਸੇਵਾ 'ਚ ਸੀ, ਸਾਧਨਾ 'ਚ ਸੀ, ਮੈਂ ਨੌ ਸਾਲ ਧਰਤੀ ਨੂੰ ਪਿੱਠ ਨਹੀਂ ਲਾਈ। ਨੌ ਸਾਲ ਸਾਧ ਸੰਗਤ ਬੜਾ ਲੰਬਾ ਸਮਾਂ ਨੌ ਸਾਲ ਦਾ। ਤੁਹਾਨੂੰ ਆਪਾਂ ਨੂੰ ਸਾਰਿਆਂ ਨੂੰ ਆਪਣਾ ਪਤਾ ਹੀ ਹੈ, ਇੱਕ ਦਿਨ ਨਾ ਪ੍ਰੋਪਰ ਆਪਾਂ ਰੈਸਟ ਕਰੀਏ ਕੰਧਾਂ ਵਿੱਚ ਵੱਜਣ ਲੱਗ ਜਾਂਦਾ, ਚੱਕਰ ਆ ਕੇ ਗਿਰਦੇ ਨੇ, ਕਿਉਂਕਿ ਨਾ ਉਹੋ ਜਿਹੇ ਸਰੀਰ ਹਨ, ਨਾ ਅੰਦਰ ਉਹੋ ਜਿਹੀ ਲਗਨ ਹੀ ਹੈ। ਲਗਨ ਤੋਂ ਬਿਨਾਂ ਵੀ ਨਹੀਂ ਕੁਛ ਬਣਿਆ ਕਰਦਾ। ਅੰਦਰ ਲਗਨ ਹੋਵੇ, ਅੰਦਰ ਚਾਅ ਹੋਵੇ, ਖੇੜਾ ਹੋਵੇ, ਸਾਧ ਸੰਗ ਬੈਰਾਗ ਹੋਵੇ, ਸਾਰੀ ਰਾਤ ਕਿਉਂ ਨਾ ਬੈਠ ਹੋਵੇ, ਪਰ ਸਾਡੇ ਅੰਦਰੋਂ ਪਿਆਸ ਹੀ ਨਹੀਂ। ਜੇ ਕਿਸੇ ਨੂੰ ਪਿਆਸ ਲੱਗੀ ਹੋਵੇ, ਭਾਵੇਂ ਖੂਹ ਖੂਹ ਕਿਉਂ ਨਾ ਪੱਟਣਾ ਪੈ ਜੇ ਪਾਣੀ ਪੀਣ ਵਾਸਤੇ, ਪੱਟੇਗਾ ਖੂਹ ਜੇ ਪਿਆਸਾ ਹੋਵੇ। ਜੇ ਪਿਆਸ ਨਹੀਂ, ਭਾਵੇਂ ਕਿਤਨੇ ਨੀਰ ਉਹਦੇ ਅੱਗੇ ਰੱਖ ਲਓ, ਝਾਕੇਗਾ ਵੀ ਨਹੀਂ। ਹੁਣ ਸਾਨੂੰ ਦਰਅਸਲ ਨਾਮ ਦੀ ਪਿਆਸ ਹੀ ਨਹੀਂ ਲੱਗੀ ਹੋਈ, ਇਸੇ ਕਰਕੇ ਨਾਮ ਵੱਲ ਤੁਰੀਂਦਾ ਨਹੀਂ। ਜੇ ਦੇਖਾ ਦੇਖੀ ਕਿਸੇ ਦੇ ਕਹੇ ਤੋਂ ਅੱਧਾ ਪੌਣਾ ਘੰਟਾ ਬੈਠਣਾ ਪੈ ਜੇ, ਉਹਦੇ ਵਿੱਚ ਹੀ ਔਖੇ ਹੋ ਜਾਂਦੇ। ਸੋ ਸੰਤ ਮਹਾਰਾਜ ਜੀ Rara Sahib ਵਾਲਿਆਂ ਨੇ ਸਾਨੂੰ ਪ੍ਰੇਮ ਵੈਰਾਗ ਸਿਖਾਇਆ। ਫਿਰ ਸਰੀਰ ਦੀ ਹਾਲਤ ਕਿਹੋ ਜਿਹੀ ਹੋ ਗਈ? ਸਾਧ ਸੰਗ ਪਿੱਤ ਹੋ ਗਈ ਸਾਰੇ ਸਰੀਰ ਤੇ, ਪੈਰਾਂ ਵਿੱਚੋਂ ਲਹੂ ਰਿਸਣਾ ਸ਼ੁਰੂ ਹੋ ਗਿਆ, ਪਰ ਫਿਰ ਵੀ ਬੇਪਰਵਾਹੀ ਨਾਲ ਸੇਵਾ ਕਰਦੇ ਰਹੇ। ਸਰੀਰ ਦੀ ਕੋਈ ਪਰਵਾਹ ਹੀ ਨਹੀਂ ਸੀ ਕਿ ਕੋਈ ਸਰੀਰ ਵੀ ਕੋਈ ਚੀਜ਼ ਹੈ, ਨਹੀਂ, ਸਰੀਰ ਤੋਂ ਪਰਾ ਹੋ ਕੇ, ਮੁਰਦਾ ਹੋ ਕੇ ਸੇਵਾ ਕੀਤੀ ਸਾਧ ਸੰਗਤ। ਫਿਰ ਸੰਤ ਹੀਰਾ ਸਿੰਘ, ਉਹਨਾਂ ਨੇ ਸੰਤ ਅਤਰ ਸਿੰਘ ਮਹਾਰਾਜ ਨੂੰ ਬੇਨਤੀ ਕੀਤੀ, ਮਹਾਰਾਜ ਆਪ ਬੱਚਾ ਹੈ, ਕਾਕਾ ਹੈ, ਪਚੰਗੀ ਹੈ, ਸੇਵਾ ਕਰ ਰਿਹਾ ਹੈ, ਪਰ ਦੇਖੋ ਇਹਦੇ ਪੈਰਾਂ ਵਿੱਚੋਂ ਵੀ ਲਹੂ ਰਿਸਦਾ, ਸਾਰੇ ਸਰੀਰ ਤੇ ਪਿੱਤ ਹੋ ਚੁੱਕੀ ਹੈ, ਕਿਉਂ ਇਤਨਾ ਕਸ਼ਟ ਦੇ ਰਹੇ ਹੋ? ਤਾਂ ਉਸ ਸਮੇਂ ਸੰਤ ਅਤਰ ਸਿੰਘ ਮਹਾਰਾਜ ਨੇ ਬਚਨ ਕੀਤੇ ਸੀ ਕਿ ਭਾਈ ਜਿਸ ਸੋਨੇ ਨੇ ਕੋਈ ਗਹਿਣਾ ਬਣਨਾ ਹੋਵੇ, ਇੱਕ ਤਾਂ ਹੁੰਦਾ ਨਾ ਅੰਨਘੜ ਸੋਨਾ ਡਲੀ ਹੁੰਦੀ ਹੈ, ਜੇ ਉਹਦਾ ਕੋਈ ਗਹਿਣਾ ਬਣਾਉਣਾ ਹੋਵੇ ਸੁਨਿਆਰੇ ਦੀ ਅੱਗ ਦੇ ਵਿੱਚ ਪੈਣਾ ਪੈਂਦਾ, ਸੁਨਿਆਰੇ ਦੀਆਂ ਮਾਰਾਂ ਹਥੌੜੀਆਂ ਦੀ ਮਾਰ ਉਹਨੂੰ ਝੱਲਣੀ ਪੈਂਦੀ ਹੈ, ਫਿਰ ਕੋਈ ਗਹਿਣਾ ਬਣਿਆ ਕਰਦਾ ਹੈ। ਇਸੇ ਤਰ੍ਹਾਂ ਹੁਣ ਇਹਨਾਂ ਨੇ ਬਣਨਾ ਹੈ ਗਹਿਣਾ। ਗਹਿਣਾ ਵੀ ਕਿਹੋ ਜਿਹਾ? ਸਾਧ ਸੰਗਤ ਜੀ ਨੂੰ gurbani ਦੇ ਵਿੱਚ ਬਚਨ ਆਉਂਦੇ, ਹਮ ਸੰਤਨ ਕੀ ਰੇਣ ਪਿਆਰੇ, ਹਮ ਸੰਤਨ ਕੀ ਸਰਣਾ, ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਸੰਤ ਗਹਿਣਾ ਹੁੰਦੇ ਨੇ ਸਾਧ ਸੰਗਤ।